ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਪੰਜਾਬ ਬੰਦ ਨੂੰ ਕਾਮਯਾਬ ਬਣਾਉਣ ਦੇ ਲਈ ਪੂਰੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਆਗੂ ਆਪਣੇ ਸਾਥੀ ਸਮੇਤ ਹਰ ਵਰਗ ਦੇ ਲੋਕਾਂ ਨੂੰ ਆਪਣੇ ਨਾਲ ਜੁੜਨ ਅਤੇ ਕਿਸਾਨੀ ਸੰਘਰਸ਼ ਵਿੱਚ ਸਹਿਯੋਗ ਕਰਨ ਦੀ ਅਪੀਲ ਕਰ ਰਹੇ ਨੇ ਇਸੇ ਨੂੰ ਲੈ ਕੇ ਬਟਾਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਦੁਕਾਨਦਾਰਾਂ ਨੂੰ ਕਿਸਾਨ ਜਥੇਬੰਦੀਆਂ ਦੇ ਆਗੂ ਦੇ ਵੱਲੋਂ ਦੁਕਾਨ-ਦੁਕਾਨ ਤੇ ਜਾ ਕੇ 30 ਦਸੰਬਰ ਨੂੰ ਕਿਸਾਨ ਜਥੇਬੰਦੀਆਂ ਦਾ ਸਾਥ ਦੇਣ ਅਤੇ ਭਾਰਤ ਬੰਦ ਕਾਲ ਨੂੰ ਸਫਲ ਬਣਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਬਦਕਾਨਦਾਰ ਭਾਜੀ ਅਸੀਂ ਬਾਤ ਆ ਪਹਿਲਾਂ ਹੀ ਕਿਸਾਨ ਆ ਕਿਉਂਕਿ ਸਾਡੇ ਜਿੰਨੇ ਵੀ ਪੰਜਾਬ ਦੇ ਤਾਂ ਦੇ ਕਿਸਾਨੀ ਨਾਲ ਰਿਲੇਟਡ ਆ ਇਹ ਕਿਸਾਨ ਨਾਲ ਰਿਆ ਤੇ ਦੁਕਾਨਾਂ ਨਹੀਂ ਰਹਿਣੀਆਂ ਕੋਈ ਬਿਜ਼ਨਸ ਨਹੀਂ ਲੈਣਾ ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ ਸਾਰੀ ਮਾਰਕੀਟ ਨੂੰ ਜਿੰਨੇ ਆ ਪੰਜਾਬ ਦੇ ਲੋਕ ਆ ਮੈਂ ਤੇ ਇਹੋ ਬੇਨਤੀ ਕਰਦਾ ਵਾਂ ਕਿ ਅਸੀਂ ਸਾਰੇ ਨਾਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ ਆਂਦੇ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਕੀਤਾ ਜਾ ਰਿਹਾ ਅਸੀਂ ਕਿਸਾਨਾਂ ਦੇ ਨਾਲ ਪੂਰਾ ਸਹਿਯੋਗ ਕਰਦੇ ਆਂ ਤੇ ਆਈ ਸਾਰੇ ਕਿਸਾਨਾਂ ਨੂੰ ਇਹ ਕਹਿਨੇ ਆਂ ਕਿ ਡੱਲੇ ਸਾਹਿਬ ਫਨੌਰੀ ਬਾਰਡਰ ਤੇ ਭੋਖੜ ਹੜਤਾਲ ਦੇ ਬੈਠੇ ਆ ਤੇ ਸਾਨੂੰ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਆ ਰਲ ਮਿਲ ਕੇ ਹਮਲਾ ਮਾਰਾਂਗੇ ਤਾਂ ਹੀ ਸਾਡੇ ਜਿਹੜੇ ਬਿਜ਼ਨਸ ਹੈ ਦਤਾਨਾ ਤਾਂ ਹੀ ਬਸ ਸਕੜੀਂ ਬਸ ਮੈਂ ਇਹੋ ਕੁਝ ਕਹਿਣਾ ਚਾਹੁੰਦਾ ਅੱਜ ਜਿਹੜਾ 30 ਤਰੀਕ ਨੂੰ ਗੰਦ ਦਾ ਸੱਦਾ ਦਿੱਤਾ ਗਿਆ ਵਾ ਕਿਸਾਨ ਮਜ਼ਦੂਰ ਮੋਰਚਾ ਤੇ ਇਸ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਲਗਾਤਾਰ 11 ਮਹੀਨੇ ਤੋਂ ਉੱਥੇ ਜਿਹੜਾ ਸਾਡਾ ਸੰਘਰਸ਼ ਜਾਰੀ ਆ ਇਹ ਸਰਕਾਰ ਪੂਰੇ ਜ਼ਬਰ ਜਿਹੜੇ ਆ ਸਾਡੇ ਤੇ ਢਾਹ ਰਹੀ ਆ 40 ਦੇ ਕਰੀਬ ਜਿਹੜੇ ਆ ਉਹ ਇੱਥੇ ਛਿਦਿਆ ਹੋ ਚੁੱਕੀਆਂ ਸੈਂਕੜੇ ਕਿਸਾਨ ਸਾਡੇ ਜ਼ਖਮੀ ਹੋ ਚੁੱਕਿਆ ਲੋਹ ਦੀਆਂ ਕੰਡਾ ਬਣਾ ਕੇ ਸਰਕਾਰ ਨੇ ਸੜਕ ਤੇ ਜਿਹੜੇ ਕਿਲੇ ਬਣਾਏ ਹੋਏ ਆ ਤੇ ਸਾਡੀ ਦਿੱਲੀ ਤੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਬੰਲੇਵਾਲ ਸਾਹਿਬ ਇਹ 32 33 ਦਿਨ ਤੋਂ ਮਰਨwarte ਬੈਠੇ ਹੋਏ ਆ ਕੋਈ ਸਾਲ ਲੈਣ ਦੀ ਬਜਾਏ ਸਾਡੇ ਤੇ ਸਿਰੇ ਤੇ ਜ਼ਬਰ ਕੀਤੇ ਜਾ ਰਿਹਾ ਤੇ ਉਹਨੂੰ ਪੰਜਾਬ ਸਰਕਾਰ ਨੂੰ ਜਾ ਕੇ ਧੰਨਵਾਲ ਸਾਹਿਬ ਨੇ ਚੁੱਕਣ ਦੀਆਂ ਜਿਹੜੀਆਂ ਹਦਾਇਤਾਂ ਬਣਾ ਰਿਆ ਸੋ ਬਿਲਕੁਲ ਜਿਹੜਾ ਵਾ 30 ਦਾ ਬੰਦਵਾ ਪੂਰਾ ਪੰਜਾਬ ਵਾਸੀ ਦੱਸ ਦੇਣਗੇ ਕਿ ਕੇਂਦਰ ਸਰਕਾਰ ਨੂੰ ਵੀ ਅਸੀਂ ਇੱਕ ਜੁੱਟਵਾ ਤੇ ਤੇਰੀਆਂ ਜਿਹੜੀਆਂ ਕੋਰਤ ਪੱਖੀ ਨੀਤੀਆਂ ਵਾਂ ਉਹਨੂੰ ਪੰਜਾਬ ਦੇ ਵਿੱਚ ਬਿਲਕੁਲ ਲਾਗੂ ਨਹੀਂ ਹੋਣ ਦਿਆਂਗੇ ਇਹ ਵਾਦਾ ਬੰਦਾ ਸਿੰਘ ਬਹਾਦਰ ਨੇ ਜਿਹੜੀਆਂ ਸਾਨੂੰ ਜ਼ਮੀਨਾਂ ਦਿੱਤੀਆਂ ਵਾਂ ਅੱਜ ਇਹ ਖੋਹਣ ਦੀਆਂ ਤਿਆਰੀਆਂ ਕਰ ਰਿਹਾ ਪੂਰਾ ਛੋਟਾ ਵਪਾਰੀ ਦੁਕਾਨਦਾਰ ਸਭ ਨਸ਼ਟ ਕਰਕੇ ਇੱਕ ਕੋਈ ਕਰਕੇ ਰੱਖਾ ਕਰਾਣੇ ਜਿਹੜੇ ਦੋ ਚਾਰ ਖੜੇ ਕਰਨਾ ਚਾਹੁੰਦੇ ਬਾਣੀਆਂ-ਦਾਨੀਆਂ ਨੂੰ ਸੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਉਹ ਜੰਗ ਜਿਹੜੀ ਆ ਚੜ੍ਹਦੀ ਕਲਾ ਨਾਲ ਲੜਾਂਗੇ ਚਾਹੇ ਜਿੰਨੇ ਵੀ ਸਿਰ ਸਾਨੂੰ ਦੇਣੇ ਪੈਣ ਦੇਵਾਂਗੇ ਪਰ ਪਿੱਛੇ ਨਹੀਂ ਮੁੜਾਂਗੇ ਆਹ ਯਾ 3 ਦਾ ਬੰਦਰਾ ਜਿੱਦਾਂ ਪਿੱਛੇ ਰੇਲਾਂ ਜਾਮ ਹੋਈਆਂ ਤੇ ਸਾਡੀਆਂ ਅਸਾਂ ਤੋਂ ਪੂਤੇ ਲੋਕ ਵੱਧ ਨਿਕਲ ਗਿਆ ਹੋਇਆ ਆਹ 3 ਦਾ ਵੀ ਤੁਹਾਨੂੰ ਜਿਹੜਾ ਵਾ ਪਤਾ ਲੱਗੂਗਾ ਬਹੁਤ ਵੱਡਾ ਹੰਗਾਰਾ ਹਰ ਮਾਰਕੀਟ ਕਾਲਜ ਦੁਕਾਨ ਜਿੱਥੇ ਵੀ ਜਾ ਰਹੇ ਆ ਬਹੁਤ ਵੱਡਾ ਹੰਗਾਰਾ ਜਿਹੜਾ ਲੋਕ ਸਾਨੂੰ ਦੇ ਰਹੇ ਆ ਵੇੜੀ ਫੜੀਆ ਦੁਕਾਨ ਦਾ ਸਬਜ਼ੀ ਵਾਲੇ ਦੁੱਧ ਤੱਕ ਜਿਹੜਾ ਲੋਕਾਂ ਨੇ ਆਖਿਆ ਵੀ ਉਸ ਦਿਨ ਅਸੀਂ ਦੁੱਧ ਵੀ ਬੰਦ ਜਿਹੜਾ ਕਰਾਂਗੇ ਨਹੀਂ ਕਰਾਂਗੇ ਪਕਾਵਾਂਗੇ ਸੋ ਬਹੁਤ ਵੱਡਾ ਹੰਗਾਰਾ ਜਿਹੜਾ ਲੋਕਾਂ ਨੇ ਦਿੱਤਾ ਵਜੋਂ ਇਸ ਸਮੇਂ ਪਟਾਣਾ ਸ਼ਹਿਰ ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ ਖੜੇ ਆ ਜਿਹੜਾ ਸਕੁਅਰ ਸੈਂਟਰ ਮਾਰਕੀਟ ਹੈ ਇੱਥੇ ਬਿਲਕੁਲ ਸਾਫ਼ ਤੌਰ ਤੇ ਕੋਰੀਅਰ ਅਪੀਲ ਕਰਨ ਦੇ ਲਈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੀ ਸਾਂਝੀ ਕਾਲ ਤੇ ਜੋ 30 ਦਸੰਬਰ ਨੂੰ ਪੰਜਾਬ ਬੰਦ ਹੋ ਰਿਹਾ ਉਹਨੂੰ ਮੁਕੰਮਲ ਕਰਨ ਲਈ ਉਹਨੂੰ ਸਿਰੇ ਲਾਉਣ ਦੇ ਲਈ ਉਹਦੇ ਲਈ ਲੋਕਾਂ ਦੇ ਵਿੱਚ ਜਾਗਰੂਕਤਾ ਦੇ ਲਈ ਮੈਨ ਟੂ ਮੈਨ ਦੁਕਾਨ ਤੋਂ ਹਰ ਦੁਕਾਨ ਤੇ ਸਨੇਹਾ ਦੇਣ ਦੇ ਲਈ ਐਸ ਵਕਤ ਤੁਰੇ ਹੋਏ ਆ ਤੇ ਲੋਕਾਂ ਦੇ ਮੋਰੇ ਇਹ ਬੇਨਤੀ ਵੀ ਕਰਦੇ ਆ ਤੇ ਅਪੀਲ ਵੀ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਆਪਣਾ ਸਰਕਾਰ ਦਾ ਉਹਦਾ ਛੱਡ ਕੇ ਕਾਰਪੋਰੇਟ ਦੇ ਅੱਥਾਂ ਦੀ ਕਟਕ ਪੁਤਲੀ ਬਣ ਕੇ ਦੇਸ਼ ਦੇ ਨਾਲ ਘਾਣ ਕਰਦੀ ਪਈ ਆ ਤੇ ਲੋਕਤੰਤਰ ਦੇ ਚਿਹਰੇ ਤੋਂ ਮਖੋਟਾ ਲੱਤ ਗਿਆ ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਪਿਛਲੇ 33 ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਰਕਾਰ ਉਹਨਾਂ ਦੇ ਪ੍ਰਤੀ ਕਿਸੇ ਵੀ ਪ੍ਰਕਾਰ ਦਾ ਸੀਰੀਅਸ ਹੋ ਕੇ ਫੈਸਲਾ ਲੈਣ ਦੀ ਬਜਾਏ ਸੁਬਾ ਸਰਕਾਰ ਨੂੰ ਅਕਸਾ ਕੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਉਥੋਂ ਚੁੱਕਣ ਦੀਆਂ ਤਿਆਰੀਆਂ ਕਰ ਰਹੀ ਆ ਸਾਫ਼ ਕਹਿੰਦੇ ਆ ਇਸ ਮਾਨ ਨਿਮਰਾਈ ਕੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਗੁੱਟ ਨੂੰ ਹੱਥ ਪਾਉਣ ਤੋਂ ਪਹਿਲਾਂ ਬਹੁਤ ਸਾਰੇ ਹਜ਼ਾਰਾਂ ਗੁੱਟਾਂ ਨੂੰ ਕੱਟਨੇ ਪੈਣੇ ਆ ਫਿਰ ਤੁਸੀਂ ਉੱਥੇ ਪਹੁੰਚ ਸਕਦੇ ਹੋ ਤੇ ਆਰਥਿਕ ਨੀਤੀਆਂ ਜਿਹੜੀਆਂ ਕਾਰਪੋਰੇਟ ਦੀਆਂ ਤੁਸੀਂ ਪੰਜਾਬ ਵਿੱਚ ਲਾਗੂ ਕਰਨ ਦੀ ਸੋਚ ਰਹੇ ਹੋ ਆ ਪੰਜਾਬ bản ਦਾ ਜੋ ਸਮਰਥਨ ਸਾਨੂੰ ਪੂਰੇ ਸ਼ਹਿਰ ਦੇ ਵਿੱਚੋਂ ਮਿਲਿਆ ਇਹ ਸਾਫ਼ ਦੱਸਦਾ ਹੈ ਕਿ ਕੇਂਦਰ ਸਰਕਾਰ ਦੀਆਂ ਜਿਹੜਾ ਖੋਖਲੀਆਂ ਹੋ ਚੁੱਕੀਆਂ ਹੁਣ ਵੱਡਾ ਰੁਖ ਕੁੱਟਿਆ ਜਾਣ ਵਾਲਾ ਆ ਤੇ ਜਲਦੀ ਉਤੇ ਜਾਊਗਾ ਲੋਕ ਆਪਣੇ ਹੱਕਾਂ ਦੀ ਜੰਗ ਇਦਾਂ ਹੀ ਲੜਦੇ ਰਹਿਣਗੇ ਪ੍ਰੈਸ ਕਰਦੇ ਦੁਕਾਨਾ ਵਾਲੇ ਨੇ ਬਿਲਕੁਲ ਹਰ ਦੁਕਾਨ ਤੇ ਜਾ ਕੇ ਹਰ ਦੁਕਾਨਦਾਰ ਵੀਰ ਨੂੰ ਛੋਟੇ ਵਪਾਰੀ ਟਰਾਂਸਪੋਰਟ ਆਟੋ ਰਿਕਸ਼ਾ ਵਾਲੇ ਇਲੈਕਟ੍ਰਿਕ ਰਿਕਸ਼ਾ ਵਾਲੇ ਇਹ ਤੋਂ ਤਾਂ ਕਿ ਵਿਦੇਸ਼ ਸੰਸਥਾ ਮਾ ਬੇਰਿੰਗ ਕਾਲਜ ਆ ਗੁਰਨਾਣ ਕਾਲਜ ਆ ਸਾਰਿਆਂ ਨੂੰ ਜਾ ਕੇ ਨਿੱਜੀ ਤੌਰ ਤੇ ਬੇਨਤੀ ਕੀਤੀ ਆ ਪ੍ਰੋਜੋ ਅਪੀਲ ਕੀਤੀ ਆ ਕਿ ਇਹ ਹੱਕਾਂ ਦੀ ਜੰਗ ਦੇ ਵਿੱਚ ਤੁਸੀਂ ਸ਼ਾਮਲ ਹੋਵੋ ਤੇ ਸਾਰਿਆਂ ਨੇ ਅੱਗੋਂ ਬਹੁਤ ਵੱਡਾ ਸਮਰਥਨ ਦਿੱਤਾ ਆ